ਜਰ ਅਨਾਜਾਤੀਆ ਪਾਰਟੀ ਮੇਂ ਜੁਆਇਨ ਕਰਤਾ ਜੇਤੇ ਤੋ ਹਮਾਰੀ ਤਰਫ ਸੇ ਵੈਲਕਮ ਤੋ ਫਿਰ ਪਹਿਲੇ ਖਲਾਫ ਕਿਉਂ ਗਏ ਸੀ ਔਰ ਗੱਲ ਵਿੱਚ ਹੋਇਆ ਕਿ ਤਾ ਹੁਣ ਕਹਿੰਦੀ ਆ ਗੱਲਾ ਹੈ ਜੋ ਕੈਪਟਨ ਸਾਹਿਬ ਦਾ ਸਟੈਂਡ ਹੈ ਜਿੱਥੇ ਖੜੇ ਨੇ ਬੀਜੇਪੀ ਦੇ ਵਿੱਚ ਉੱਥੇ ਹੀ ਰਹਿਣਗੇ ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ ਉਹ ਗੱਲਾਂਬਾਤ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਟਰਮ ਜੇ ਪਏ ਨੇ ਕਿ ਕਾਂਗਰਸ ਵਾਲੇ ਪਾਸੇ ਜਿਵੇਂ ਇਹ ਮੈਂ ਕਹੇ ਕਿ ਕਹ ਰਹੇ ਕਿ ਕੁਝ ਵੀ ਚੋਣਦੀ ਹੈ ਉਦੋਂ ਬੀਜੇਪੀ ਕਿਉਂ ਨਹੀਂ ਕੁਝ ਦੇਖੋ ਕਈ ਗੱਲਾਂ ਹੁੰਦੀਆਂ ਨੇ ਹਰ ਇੱਕ ਪਾਰਟੀ ਦੇ ਵਿੱਚ ਪਰ ਮੁੱਖ ਦੀ ਗੱਲ ਇਹ ਹੈ ਕਿ ਉਹ ਕਿਤੇ ਨਹੀਂ ਜਾ ਰਹੇ ਭਾਜਪੀ ਦੇ ਵਿੱਚ ਹੀ ਰਹਿਣਗੇ ਅੱਜ ਉਹਨਾਂ ਨੇ ਸਟੈਂਡ ਵੀ ਕਲੀਅਰ ਕਰ ਲਿਆ ਸੋ ਮੇਰੇ ਖਿਆਲ ਚ ਇਹਦੇ ਉੱਤੇ ਹੋਰ ਕੋਈ ਚਰਚਾ ਕਰਨ ਦੀ ਜ਼ਰੂਰਤ ਨਹੀਂ ਹੈ ਨਹੀਂ ਮਨ ਉੱਧਰ ਹੈ ਸਰੀਰ ਉੱਧਰ ਹੈ ਨਹੀਂ ਬਿਲਕੁਲ ਨਹੀਂ ਮਨ ਸਰੀਰ ਹੁੰਦਾ ਤਾਂ ਉੱਧਰ ਹੀ ਹੁੰਦੇ ਮਨ ਸਰੀਰ ਇੱਧਰ ਹੈ ਪੂਰਾ ਫੈਮਿਲੀ ਇੱਧਰ ਹੈ ਨਵਜੋਤ ਸਿੰਘ ਸਿੱਧੂ ਵਾਲਾ ਜਿਹੜਾ ਮਸਲਾ ਚੱਲ ਰਿਹਾ ਜੀ ਨਵਜੋਤ ਕੌਰ ਸਿੱਧੂ ਨੇ ਚੱਕਿਆ ਹੈਗਾ ਉਸ ਦੇ ਬਾਰੇ ਵਿੱਚ ਤੁਹਾਡੀ ਕੀ ਟਿੱਪਣੀ ਰੋਗੀ ਉਹਦੇ ਵਿੱਚ ਮੈਂ ਕੋਈ ਟਿੱਪਣੀ ਨਹੀਂ ਕਹਿਣੀ ਕਿਉਂਕਿ ਉਹ ਉਹਦੀਆਂ ਅਲਿਗੇਸ਼ਨਸ ਨੇ ਜੇ ਅਲਿਗੇਸ਼ਨ ਉਹ ਕਰ ਰਹੀ ਹੈ ਤੇ ਉਹਦਾ ਪ੍ਰੂਫ ਆ ਕੇ ਤੁਹਾਡੇ ਅੱਗੇ ਦਿਖਾ ਦੇ ਔਰ ਫਿਰ ਉਸ ਤੋਂ ਅੱਗੇ ਦੋਨੋਂ ਪਾਰਟੀ ਜਿਹੜੀ ਪਾਰਟੀ ਹੈਗੀ ਉਹ ਆਪੇ ਉਹਨਾਂ ਤੇ ਐਕਸ਼ਨ ਲੈ ਹੀ ਲੇਤਾ ਉਹਨਾਂ ਨੇ ਮੈਡਮ ਤੁਸੀਂ ਮੰਨਦੇ ਹੋ ਕਿ ਕਾਂਗਰਸ ਨੂੰ ਗਲਤੀ ਦਾ احساس ਹੋਇਆ ਜੀ ਕੈਪਟਨ ਅਮਰ ਸਿੰਘ ਤੋਂ ਬਾਅਦ ਤਾਂ ਰਸਤਾ ਕੋਈ ਬਾਤ ਮੁੱਖਾ ਨੂੰ ਨਹੀਂ ਨਿਕਲ ਗਿਆ ਜੀ ਕਾਂਗਰਸ ਦੇ ਵਿੱਚ ਵੇਖਣ ਨੂੰ ਮਿਲਿਆ ਬਾਕੀ ਸਾਰੇ ਪ੍ਰਧਾਨਾਂ ਦੇ ਸੁਰ ਜਿਹੜੇ ਉਹ ਸ਼ਾਂਤ ਹੋ ਗਏ ਨੇ ਕਿਵੇਂ ਦੇਖ ਰਹੇ ਹੋ ਦੇਖੋ ਜੋ ਪਾਰਟੀ ਕਰਦੀ ਹੈ ਸੋਚ ਸਮਝ ਕੇ ਕਰਦੀ ਹੈ ਜੋ ਕੈਪਟਨ ਅਮਰਿੰਦਰ ਸਿੰਘ ਜੀ ਸੀਜ਼ਨਡ ਪੋਲੀਟੀਸ਼ੀਅਨ ਸੀਜ਼ਨਡ ਬੰਦੇ ਨੇ ਜੋ ਉਹਨਾਂ ਨੇ ਡਿਸੀਜਨ ਲਿੱਤਾ ਔਰ ਪੂਰੇ ਪਰਿਵਾਰ ਨੇ ਡਿਸੀਜਨ ਲਿੱਤਾ ਕਿ ਅਸੀਂ ਬੀਜੇਪੀ ਦੇ ਵਿੱਚ ਜਾਣਾ ਪੰਜਾਬ ਤੋਂ ਸੋਚ ਕੇ ਕਿ ਪੰਜਾਬ ਦਾ ਫਾਇਦਾ ਹੀ ਤਾਂ ਹੋਊਗਾ ਕਿਉਂਕਿ ਬਹੁਤ ਬੁਰੀ ਹਾਲਤ ਦੇ ਵਿੱਚ ਹੈ ਕਿ ਸੈਂਟਰ ਦੇ ਨਾਲ ਉਹਨਾਂ ਦੀ ਮਦਦ ਤੇ ਨਾਲ ਔਰ ਅਸੀਂ ਆਪਣੇ ਪੰਜਾਬੀਆਂ ਲਈ ਕੀ ਕਰ ਸਕਦੇ ਹਾਂ ਇਹ ਡਿਸੀਜਨ ਲਿੱਤਾ ਡਿਸਿਸ਼ਨ ਸਟੈਂਡਰਡ ਔਰ ਇਹਦੇ ਉੱਤੇ ਕੁਝ ਹੋਰ ਮੈਂ ਕਹਿਣਾ ਚਾਹੁੰਦਾ ਸਰਪ੍ਰੇਮ ਸਾਹਿਬ ਨੇ ਕਿੰਨੀ ਵਾਰ ਕਹਿ ਲਿਆ ਜੀ ਆਕਾਲੀ ਦਲ ਤੇ ਇਹਦਾ ਬੀਜੇਪੀ ਦਾ ਅਲਾਈਅንስ ਨੂੰ ਲੈ ਕੇ ਪਰ ਕੋਈ ਸੁਣਵਾਈ ਨਹੀਂ ਹੋ ਰਹੀ ਜਿਵੇਂ ਕਿ ਉੱਪਰ ਸੁਣਵਾਈ ਹੁਣ ਨਹੀਂ ਹੋਏਗੀ ਇਹ ਜਿਹੜੇ ਕੈਪਟਨ ਸਾਹਿਬ ਨੇ ਆਪਣਾ ਪੱਖ ਦਿੱਤਾ ਔਰ ਜ਼ਰੂਰ ਸੁਣਨਗੇ ਕਿਉਂਕਿ ਉਹਨਾਂ ਨੂੰ ਕੈਪਟਨ ਸਾਹਿਬ ਦੇ ਉੱਤੇ ਭਰੋਸਾ ਹੈਗਾ ਔਰ ਇਹ ਜਿਹੜੀ ਨਹੀਂ ਇਹ ਜਿਹੜੀ ਗੱਲ ਹੈ ਇਹ ਇੱਕਦਮ ਥੋੜੀ ਹੁੰਦੀ ਹੈ ਇਹ ਗੱਲ ਜਿਹੜੇ ਸੀਨੀਅਰ ਮੈਂਬਰ ਸਾਡੇ ਪਰਦਾਨ ਸਾਹਿਬ বিজেপি ਦੇ ਨੈਸ਼ਨਲ ਪ੍ਰਧਾਨ ਨੈਸ਼ਨਲ ਐਗਜ਼ੀਕਟਿਵ ਮੋਦੀ ਜੀ ਹੋਮ ਮਿਨਿਸਟਰ ਸਾਰੇ ਇਕੱਠੇ ਹੋ ਕੇ ਇਹ ਡਿਸੀਜਨ ਲੈਣਗੇ ਕੈਪਟਨ ਸਾਹਿਬ ਦਾ ਡਿਸੀਜਨ ਨਹੀਂ ਹੈ ਕੈਪਟਨ ਸਾਹਿਬ ਦਾ ਸੁਝਾਓ ਹੈਗਾ ਪੰਜਾਬ ਦੀ ਬਿਹਤਰੀ ਲਈ ਪਾਰਟੀ ਦੀ ਬਿਹਤਰੀ ਲਈ ਪਰ ਇਹ ਸਾਰਾ ਕੁਝ ਮੌਕੇ ਦੇ ਉੱਤੇ ਦੇਖ ਕੇ ਸਮਝ ਕੇ ਮੋਦੀ ਜੀ ਔਰ ਪੂਰੀ বিজেপি ਦੀ ਟੀਮ ਜਿਹੜੀ ਉੱਪਰ ਹੈ ਉਹ ਡਿਸੀਜਨ ਲਾਉਗੀ ਸੁਖਵੀਰ ਬਾਦਲ ਔਰ ਜਿਹੜੇ ਹੋਰ ਅਕਾਲੀ ਦਲ ਹੈਗੇ ਨੇ ਉਹਨਾਂ ਦੇ ਨਾਲ ਕੈਪਟਨ ਮਿੰਦਰ ਸਿੰਘ ਨੇ ਜਿਹੜਾ ਵੀ ਗੱਲ ਬਿਆਨ ਆਇਆ ਉਹਦੇ ਬਿਪਾਰਿਸਮ ਕੋ ਬਿਆਨ ਹੈ ਕਹਿੰਦੇ ਪਹਿਲੇ ਵਿਚਾਰ ਇੱਕ ਹੋਣੇ ਚਾਹੀਦੇ ਲੱਗਦਾ ਕਿ ਵਿਚਾਰ ਹਜੇ ਅਟਾ ਅਟਾ ਦੋਨਾਂ ਪੱਖਿਆਂ ਤੇ ਵਿਚਾਰ ਹੋਣੇ ਚਾਹੀਦੇ ਪਰ ਹਰ ਇੱਕ ਪਾਰਟੀ ਦਾ ਵਿਚਾਰ ਆਲਵੇਸ ਅਲੱਗ ਹੁੰਦਾ ਹੈ ਹਰ ਇੱਕ ਪਾਰਟੀ ਦੀ ਆਪਣੀ ਆਈਡੈਂਟੀ ਹੁੰਦੀ ਹੈ ਇਹ ਹੈ ਕਿ ਜੇ ਕੋਈ ਕਾਮਨ ਗੋਲ ਹੋਏ ਤਾਂ ਫਿਰ ਤੁਸੀਂ ਇੱਕ ਦੂਜੇ ਨਾਲ ਸਮਝੌਤਾ ਕਰਕੇ ਉਸ ਦੇ ਉੱਤੇ ਪਹੁੰਚ ਸਕਦੇ ਹੋ ਉਹੀ ਗੱਲ ਹੋਏਗੀ ਠੀਕ ਹੈ ਜੇਕਰ ਆਣਾ ਚਾਹਤੇ ਹੈ ਪਾਰਟੀ ਮੇ ਜੋਇਨ ਕਰਨਾ ਚਾਹਤੇ ਤਾਂ ਸਾਡੀ ਤਰਫੋਂ ਵੈਲਕਮ ਤਾਂ ਫਿਰ ਪਹਿਲੇ ਖਿਲਾਫ ਕਿਉਂ ਗਏ ਸੀ ਔਰ ਗੱਲ ਵਿੱਚ ਹੋਇਆ ਹੈ ਕਿ ਤਾਂ ਹੁਣ ਕਹਿੰਦੀਆਂ ਗੱਲਾਂ ਹੈ ਜੋ ਕੈਪਟਨ ਸਾਹਿਬ ਦਾ ਸਟੈਂਡ ਹੈ ਜਿੱਥੇ ਖੜੇ ਨੇ ਭਾਜਪਾ ਦੇ ਵਿੱਚ ਉੱਥੇ ਹੀ ਰਹਿਣਗੇ ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ ਉਹ ਗੱਲਾਂਬਾਤ ਤੁਹਾਨੂੰ ਲੱਗਦਾ ਹੈ ਜਿਵੇਂ ਨਰਮ ਜੇ ਪਏ ਨੇ ਕਿ ਕਾਂਗਰਸ ਵਾਲੇ ਪਰਸੇ ਇਹ ਜਿਹੜੇ ਮੈਂ ਗਏ ਆ ਕਿ ਪੁੱਛੇ ਚੌਂਦੇ ਆ ਉਧਰ ਭਾਜਪਾ ਚੌਂਦੇ ਵੀ ਆ ਕੁਝ ਦੇਖੋ ਕਈ ਗੱਲਾਂ ਹੁੰਦੀਆਂ ਨੇ ਹਰ ਇੱਕ ਪਾਰਟੀ ਦੇ ਵਿੱਚ ਪਰ ਮੁੱਖ ਦੀ ਗੱਲ ਇਹ ਹੈ ਕਿ ਉਹ ਕਿਤੇ ਨਹੀਂ ਜਾ ਰਹੇ ਭਾਜਪੀ ਦੇ ਵਿੱਚ ਹੀ ਰਹਿਣਗੇ ਅੱਜ ਉਹਨਾਂ ਨੇ ਸਟੈਂਡ ਵੀ ਕਲੀਅਰ ਕਰ ਲਿਆ ਸੋ ਮੇਰੇ ਖਿਆਲ ਚ ਇਹਦੇ ਉੱਤੇ ਹੋਰ ਕੋਈ ਚਰਚਾ ਕਰਨ ਦੀ ضرورت ਨਹੀਂ ਹੈ ਨਹੀਂ ਮਨ ਉੱਧਰ ਹੈ ਸਰੀਰ ਉੱਧਰ ਹੈ ਨਹੀਂ ਬਿਲਕੁਲ ਨਹੀਂ ਮਨ ਸਰੀਰ ਹੁੰਦਾ ਤਾਂ ਉੱਧਰ ਹੀ ਹੁੰਦੇ ਮਨ ਸਰੀਰ ਇੱਧਰ ਹੈ ਪੂਰਾ ਫੈਮਿਲੀ ਇੱਧਰ ਹੈ ਨਵਜੋਤ ਸਿੰਘ ਸਿੱਧੂ ਵਾਲਾ ਜਿਹੜਾ ਮਸਲਾ ਚੱਲ ਰਿਹਾ ਜੀ ਨਵਜੋਤ ਕੌਰ ਸਿੱਧੂ ਨੇ ਚੱਕਿਆ ਹੈਗਾ ਉਸ ਦੇ ਬਾਰੇ ਵਿੱਚ ਤੁਹਾਡੀ ਕੀ ਟਿੱਪਣੀ ਰੋਗੇ ਉਹਦੇ ਵਿੱਚ ਮੈਂ ਕੋਈ ਟਿੱਪਣੀ ਨਹੀਂ ਕਹਿਣੀ ਕਿਉਂਕਿ ਉਹ ਉਹਦੀਆਂ ਅਲਿਗੇਸ਼ਨਸ ਨੇ ਜੇ ਅਲਿਗੇਸ਼ਨ ਉਹ ਕਰ ਰਹੀ ਹੈ ਤੇ ਉਹਦਾ ਪ੍ਰੂਫ ਯਾ ਕੇ ਤੁਹਾਡੇ ਅੱਗੇ ਦਿਖਾ ਦੇ ਔਰ ਫਿਰ ਉਸ ਤੋਂ ਅੱਗੇ ਦੋਨੋਂ ਪਾਰਟੀ ਜਿਹੜੀ ਪਾਰਟੀ ਹੈਗੀ ਉਹ ਆਪੇ ਉਹਨਾਂ ਤੇ ਐਕਸ਼ਨ ਲੈ ਹੀ ਲੇਤਾ ਉਹਨਾਂ ਨੇ ਮੈਡਮ ਤੁਸੀਂ ਮੰਨਦੇ ਹੋ ਕਿ ਕਾਂਗਰਸ ਨੂੰ ਗਲਤੀ ਦਾ ਅਹਿਸਾਸ ਹੋਇਆ ਜੀ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਕੋਈ ਤੋਂ ਬਾਅਦ ਮੁੱਖ ਮੰونی ਨਿਕਲ ਗਿਆ ਜੀ ਉਸ ਕਾਂਗਰਸ ਦੇ ਵਿੱਚ ਵੇਖਣ ਨੂੰ ਮਿਲਿਆ ਬਾਕੀ ਸਾਰੇ ਪ੍ਰਧਾਨਾਂ ਦੇ ਸੁਰ ਜਿਹੜੇ ਨੇ ਉਹ ਸ਼ਾਂਤ ਹੋ ਗਏ ਨੇ ਕਿਵੇਂ ਦੇਖ ਰਹੇ ਹੋ ਦੇਖੋ ਜੋ ਪਾਰਟੀ ਕਰਦੀ ਹੈ ਸੋਚ ਸਮਝ ਕੇ ਕਰਦੀ ਹੈ ਜੋ ਕੈਪਟਨ ਅਮਰਿੰਦਰ ਸਿੰਘ ਜੀ ਸੀਜ਼ਨਡ ਔਲਟਿਟੇਸ਼ਨ ਸੀਜ਼ਨਡ ਬੰਦੇ ਨੇ ਜੋ ਉਹਨਾਂ ਨੇ ਡਿਸੀਜਨ ਲਿੱਤਾ ਔਰ ਪੂਰੇ ਪਰਿਵਾਰ ਨੇ ਡਿਸੀਜਨ ਲਿੱਤਾ ਕਿ ਅਸੀਂ ਬੀਜੇਪੀ ਦੇ ਵਿੱਚ ਜਾਣਾ ਪੰਜਾਬ ਤੋਂ ਸੋਚ ਕੇ ਕਿ ਪੰਜਾਬ ਦਾ ਫਾਇਦਾ ਹੀ ਤਾਂ ਹੋਊਗਾ ਕਿਉਂਕਿ ਬਹੁਤ ਬੁਰੀ ਹਾਲਤ ਦੇ ਵਿੱਚ ਹੈ ਕਿ ਸੈਂਟਰ ਦੇ ਨਾਲ ਉਹਨਾਂ ਦੀ ਮਦਦ ਤੇ ਨਾਲ ਔਰ ਅਸੀਂ ਆਪਣੇ ਪੰਜਾਬੀਆਂ ਲਈ ਕੀ ਕਰ ਸਕਦੇ ਹਾਂ ਡਿਸੀਜਨ ਲਿੱਤਾ ਡਿਸੀਜਨ ਸਟੈਂਡ ਔਰ ਇਹਦੇ ਉੱਤੇ ਕੁਝ ਹੋਰ ਮੈਂ ਕਹਿਣਾ ਚਾਹੁੰਦਾ ਸਰਪ੍ਰਸਤ ਸਾਹਿਬ ਨੇ ਕਿੰਨੀ ਵਾਰ ਕਹਿ ਲਿਆ ਜੀ ਆਕਾਲੀ ਦਲ ਤੇ ਇਹਦਾ ਬੀਜਪੀ ਦਾ ਅਲਾਈਅੰਸ ਨੂੰ ਲੈ ਕੇ ਪਰ ਕੋਈ ਸੁਣਵਾਈ ਨਹੀਂ ਹੋ ਰਹੀ ਜਿਵੇਂ ਕਿ ਉੱਪਰ ਸੁਣਵਾਈ ਹੁਣ ਨਹੀਂ ਹੋਏਗੀ ਇਹ ਜਿਹੜੇ ਕੈਪਟਨ ਸਾਹਿਬ ਨੇ ਆਪਣਾ ਪੱਖ ਦਿੱਤਾ ਔਰ ਜ਼ਰੂਰ ਸੁਣਨਗੇ ਕਿਉਂਕਿ ਉਹਨਾਂ ਨੂੰ ਕੈਪਟਨ ਸਾਹਿਬ ਦੇ ਉੱਤੇ ਭਰੋਸਾ ਹੈਗਾ ਔਰ ਇਹ ਜਿਹੜੀ ਨਹੀਂ ਇਹ ਜਿਹੜੀ ਗੱਲ ਹੈ ਇਹ ਇੱਕਦਮ ਥੋੜੀ ਹੁੰਦੀ ਹੈ ਇਹ ਗੱਲ ਜਿਹੜੇ ਸੀਨੀਅਰ ਮੈਂਬਰ ਸਾਡੇ ਪਰਦਾਨ ਸਾਹਿਬ बीजेपी ਦੇ ਨੈਸ਼ਨਲ ਪ੍ਰਦਾਨ ਨੈਸ਼ਨਲ ਐਗਜ਼ੀਕਟਿਵ ਮੋਦੀ ਜੀ ਹੋਮ ਮਿਨਿਸਟਰ ਸਾਰੇ ਇਕੱਠੇ ਹੋ ਕੇ ਇਹ ਡਿਸੀਜਨ ਲੈਣਗੇ ਕੈਪਟਨ ਸਾਹਿਬ ਦਾ ਡਿਸੀਜਨ ਨਹੀਂ ਹੈ ਕੈਪਟਨ ਸਾਹਿਬ ਦਾ ਸੁਝਾਓ ਹੈਗਾ ਪੰਜਾਬ ਦੀ ਬਿਹਤਰੀ ਲਈ ਪਾਰਟੀ ਦੀ ਬਿਹਤਰੀ ਲਈ ਪਰ ਇਹ ਸਾਰਾ ਕੁਝ ਮੌਕੇ ਦੇ ਉੱਤੇ ਦੇਖ ਕੇ ਸਮਝ ਕੇ ਮੋਦੀ ਜੀ ਔਰ ਪੂਰੀ बीजेपी ਦੀ ਟੀਮ ਜਿਹੜੀ ਉੱਪਰ ਹੈ ਉਹ ਡਿਸੀਜਨ ਲਾਉਗੀ ਸੁਖਵੀਰ ਬਾਦਲ ਔਰ ਜਿਹੜੇ ਹੋਰ ਅਕਾਲੀ ਦਲ ਹੈਗੇ ਨੇ ਉਹਨਾਂ ਦੇ ਨਾਲ ਕੈਪਟਨ ਮਿੰਦਰ ਸਿੰਘ ਦੇ ਜਿਹੜਾ ਵੀ ਗੋਲਪਿਆਰ ਨਾਲ ਉਹਦੇ ਬਿਆਨ ਇਸ ਵੇਲੇ ਬਿਆਨ ਹੈ ਕਹਿੰਦੇ ਪਹਿਲੇ ਵਿਚਾਰ ਇੱਕ ਹੋਣੇ ਚਾਹੀਦੇ ਲੱਗਦਾ ਕਿ ਵਿਚਾਰ ਹੈ ਜੇ ਅਟਾ-ਅਟਾ ਦੋਨਾਂ ਪਾਰਟੀਆਂ ਦੇ ਫਿਰ ਵਿਚਾਰ ਹੋਣੇ ਚਾਹੀਦੇ ਪਰ ਹਰ ਇੱਕ ਪਾਰਟੀ ਦਾ ਵਿਚਾਰ ਆਲਵੇਸ ਅਲੱਗ ਹੁੰਦਾ ਹੈ ਹਰ ਇੱਕ ਪਾਰਟੀ ਦੀ ਆਪਣੀ ਆਈਡੈਂਟੀਟੀ ਹੁੰਦੀ ਹੈ ਇਹ ਹੈ ਕਿ ਜੇ ਕੋਈ ਕਾਮਨ ਗੋਲ ਹੋਏ ਤਾਂ ਫਿਰ ਤੁਸੀਂ ਇੱਕ ਦੂਜੇ ਨਾਲ ਸਮਝੌਤਾ ਕਰਕੇ ਉਸ ਦੇ ਉੱਤੇ ਪਹੁੰਚ ਸਕਦੇ ਹੋ ਉਹੀ ਗੱਲ ਹੋਏਗੀ